ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਪਾਰੁਲ ਗਰਗ ਮੇਕਅੱਪ ਅਕੈਡਮੀ ਦੀਆਂ ਖਾਮੀਆਂ ਕੀ ਹਨ। ਪਹਿਲਾ, ਪਾਰੁਲ ਗਰਗ ਮੇਕਅੱਪ ਅਕੈਡਮੀ ਦਾ ਫੀਸ ਸਟਰਕਚਰ ਬਹੁਤ ਜ਼ਿਆਦਾ ਹੈ, ਜਿਸ ਕਾਰਨ ਇੱਕ ਨਾਰਮਲ ਵਿਦਿਆਰਥੀ ਨੂੰ ਐਡਮਿਸ਼ਨ ਲੈਣ ਵਿੱਚ ਤੰਗੀ ਆਉਂਦੀ ਹੈ। ਦੂਜਾ, ਪਾਰੁਲ ਗਰਗ ਮੇਕਅੱਪ ਅਕੈਡਮੀ ਦੀ ਸਿਰਫ ਇੱਕ ਹੀ ਬ੍ਰਾਂਚ ਹੈ, ਜਿਹੜੀ ਕਿ ਗੁਰੂਗ੍ਰਾਮ ਵਿੱਚ ਹੈ। ਤੀਜਾ, ਪਾਰੁਲ ਗਰਗ ਮੇਕਅੱਪ ਅਕੈਡਮੀ ਵਿੱਚ ਕੋਰਸ ਦੀ ਡਿਊਰੇਸ਼ਨ ਬਹੁਤ ਜ਼ਿਆਦਾ ਘੱਟ ਹੈ। ਚੌਥਾ, ਪਾਰੁਲ ਗਰਗ ਮੇਕਅੱਪ ਅਕੈਡਮੀ ਵਿੱਚ ਵਿਦਿਆਰਥੀਆਂ ਨੂੰ ਇੰਟਰਨਸ਼ਿਪ ਜਾਂ ਪਲੇਸਮੈਂਟ ਨਹੀਂ ਦਿੱਤੀ ਜਾਂਦੀ ਹੈ। ਪੰਜਵਾਂ, ਪਾਰੁਲ ਗਰਗ ਮੇਕਅੱਪ ਅਕੈਡਮੀ ਦੇ ਇੱਕ ਬੈਚ ਵਿੱਚ 30 ਤੋਂ 35 ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਨਾਲ ਟ੍ਰੇਨਰ ਕਿਸੇ ਵੀ ਵਿਦਿਆਰਥੀ ਤੇ ਚੱਜ ਨਾਲ ਧਿਆਨ ਕੇਂਦਰਿਤ ਨਹੀਂ ਕਰ ਪਾਉਂਦਾ ਹੈ। ਜੇ ਅਸੀਂ ਗੱਲ ਕਰੀਏ ਦਿੱਲੀ ਦੀ ਟੌਪ 3 ਪ੍ਰੋਫੈਸ਼ਨਲ ਮੇਕਅਪ ਕੋਰਸ ਕਰਾਉਣ ਵਾਲੀਆਂ ਅਕੈਡਮੀਜ਼ ਦੀ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਤੇ ਸਿਖਲਾਈ 100% ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ ਪੰਜ ਵਾਰੀ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਅਤੇ ਦੂਜੇ ਨੰਬਰ ਤੇ ਆਉਂਦੀ ਹੈ ਮੀਨਾਕਸ਼ੀ ਦੱਤ ਮੇਕਓਵਰ ਅਕੈਡਮੀ। ਤੀਜੇ ਨੰਬਰ ਤੇ ਆਉਂਦੀ ਹੈ ਸ਼ਵੇਤਾ ਗੌਰ ਮੇਕਅਪ ਅਕੈਡਮੀ। ਬਿਊਟੀ ਇੰਡਸਟਰੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।